ਫਾਜ਼ਿਲਕਾ ਦੇ ਅਬੋਹਰ ਰੋਡ ਤੇ ਪਿੰਡ ਹੀਰਾਵਾਲੀ ਚੌਂਕ ਦੇ ਨੇੜੇ ਮੋਟਰਸਾਈਕਲ ਅਤੇ ਟਰਾਲੇ ਦੇ ਵਿਚਕਾਰ ਹੋਈ ਟੱਕਰ, ਮੋਟਰਸਾਈਕਲ ਸਵਾਰ ਦੋ ਲੋਕ ਹੋਏ ਜ਼ਖਮੀ, ਸਿਵਲ ਹਸਪਤਾਲ ਦੇ ਵਿੱਚ ਕਰਵਾਇਆ ਭਰਤੀ। ਫਾਜ਼ਿਲਕਾ ਦੇ ਅਬੋਹਰ ਰੋਡ ਤੇ ਹੀਰਾਵਾਲੀ ਚੌਂਕ ਦੇ ਨੇੜੇ ਦੁਰਘਟਨਾ ਹੋਈ ਹੈ। ਇੱਕ ਮੋਟਰਸਾਈਕਲ ਅਤੇ ਟਰਾਲੇ ਦੇ ਵਿਚਕਾਰ ਟੱਕਰ ਹੋ ਗਈ ਹੈ, ਜਿਸ ਦੇ ਚਲਦਿਆਂ ਮੋਟਰਸਾਈਕਲ ਸਵਾਰ ਦੋ ਲੋਕ ਜ਼ਖਮੀ ਹੋ ਗਏ ਹਨ, ਜਿਨ੍ਹਾਂ ਨੂੰ ਉਪਚਾਰ ਦੇ ਲਈ ਫਾਜ਼ਿਲਕਾ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ, ਜਿੱਥੇ ਇਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਜਾਣਕਾਰੀ ਦਿੰਦੇ ਹੋਏ ਜ਼ਖਮੀ ਵਿਅਕਤੀ ਦੇ ਰਿਸ਼ਤੇਦਾਰ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਉਹ ਸਿਵਲ ਹਸਪਤਾਲ ਪਹੁੰਚੇ ਹਨ ਅਤੇ ਉਹਨਾਂ ਨੂੰ ਇੱਥੇ ਆ ਕੇ ਜਾਣਕਾਰੀ ਮਿਲੀ ਹੈ ਕਿ ਹੀਰਾਵਾਲੀ ਚੌਂਕ ਦੇ ਨੇੜੇ ਮੋਟਰਸਾਈਕਲ ਅਤੇ ਟਰਾਲੇ ਦੇ ਵਿਚਕਾਰ ਟੱਕਰ ਹੋਈ ਹੈ, ਜਿਸ ਤੋਂ ਬਾਅਦ ਉਹਨਾਂ ਵੱਲੋਂ ਉੱਥੇ ਮੁੰਡੇ ਭੇਜੇ ਹੈ ਅਤੇ ਉਹਨਾਂ ਵੱਲੋਂ ਪਤਾ ਲਗਾਇਆ ਜਾ ਰਿਹਾ ਕਿ ਦੁਰਘਟਨਾ ਕਿਵੇਂ ਹੋਈ ਹੈ। ਉਧਰ ਜ਼ਖਮੀ ਹੋਏ ਵਿਅਕਤੀਆਂ ਦਾ ਇਲਾਜ ਫਾਜ਼ਿਲਕਾ ਦੇ ਸਿਵਲ ਹਸਪਤਾਲ ਦੇ ਵਿੱਚ ਕੀਤਾ ਜਾ ਰਿਹਾ ਹੈ।
ਵੀਰੇ ਤੁਹਾਡਾ?
ਸਿੰਦਰ ਸਿੰਘ ਜੀ।
ਕੀ ਗੱਲਬਾਤ ਹੋਈ, ਤੁਸੀਂ ਹਸਪੀਟਲ ਪਹੁੰਚੇ ਹੋ?
ਐਕਸੀਡੈਂਟ ਹੋ ਗਿਆ ਸੀ ਰਾਜ।
ਕਿੱਥੇ ਕਰਕੇ ਹੋਇਆ ਹੈ?
ਇਹ ਇਧਰ ਰਾਸਤਾ ਮੈਨੂੰ ਪਤਾ ਨਹੀਂ ਬਾਈ ਕਿਹੜਾ ਏਰੀਆ।
ਰਸਤਾ ਨਹੀਂ ਪਤਾ। ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਹਾਂ, ਫਾਜ਼ਿਲਕਾ ਤੋਂ ਜੀ।
ਕਿੰਦੇ ਤੇ ਆਂਦੇ ਪਏ ਸੀ?
ਮੋਟਰਸਾਈਕਲ ਤੇ।
ਕਿੰਦੇ 'ਚ ਵੱਜੇ ਹੋ?
ਗੱਡੀ 'ਚ ਨਾ ਜ਼ਿਆਦਾ।
ਕਿਹੜੀ ਗੱਡੀ ਵਿੱਚ?
ਗੱਡੀ ਨਹੀਂ ਪਤਾ ਜੀ ਕਿਹੜੀ ਵਾ ਉਹਨੂੰ, ਬਾਕੀ ਬਾਈ ਨੂੰ ਪਤਾ।
ਅੱਛਾ, ਤੁਸੀਂ ਕਿੱਥੋਂ ਆ ਰਹੇ ਸੀ?
ਅਸੀਂ ਗੁੜੀਆ ਤੋਂ।
ਹਾਂਜੀ?
ਗੁੜੀਆ ਪਿੰਡ ਤੋਂ।
ਜਾ ਕਿੱਥੇ ਰਹੇ ਸੀ?
ਫਾਜ਼ਿਲਕਾ।
ਫਾਜ਼ਿਲਕਾ ਜਾ। ਠੀਕ। ਕਿਹੜੀ ਰੋਡ ਤੋਂ ਹੈ, ਤੁਹਾਨੂੰ ਕੋਈ ਹੈ ਆਈਡੀਆ?
ਨਹੀਂ ਜੀ।
ਜੀ, ਕੀ ਨਾਮ ਹੈ ਤੁਹਾਡਾ?
ਮਲਕੀਤ ਸਿੰਘ ਜੀ।
ਜਿਹੜਾ ਇਹ ਐਕਸੀਡੈਂਟ ਹੋਇਆ ਹੈ, ਤੁਸੀਂ ਉਹਨਾਂ ਦੇ ਪਰਿਵਾਰਕ ਮੈਂਬਰ ਹੋ?
ਹਾਂਜੀ ਹਾਂਜੀ।
ਕੀ ਲੱਗਦਾ ਹੈ ਤੁਹਾਡਾ?
ਮੇਰਾ ਬ੍ਰਦਰ ਹੈ।
ਇਹ ਕਿੱਥੇ ਕਰਕੇ ਐਕਸੀਡੈਂਟ ਹੋਇਆ, ਸਾਨੂੰ ਪੂਰੀ ਜਾਣਕਾਰੀ ਦਿਓ।
ਇਹ ਜਨਾਬ ਅਸੀਂ ਤਾਂ ਘਰੇ ਗਏ ਸੀ, ਇਹ ਮੋਟਰਸਾਈਕਲ ਤੇ ਕੰਮ ਚੱਲੇ ਸੀਗੇ ਤੇ ਸਾਨੂੰ ਮੈਨੂੰ ਪਤਾ ਨਹੀਂ, ਕਹਿੰਦੇ ਨੇ ਹੀਰਾਂ ਵਾਲੀ ਕੋਲ ਹੋਇਆ ਹੈ, ਜਿਹੜਾ ਮੰਦਿਰ ਹੈਗਾ ਚੌਂਕ ਉੱਥੇ ਕਹਿੰਦੇ ਨੇ।
ਅੱਛਾ,
ਬਾਕੀ ਹੁਣ ਮੁੰਡੇ ਗਏ ਹੋਏ ਨੇ ਚਾਚੇ ਦੇ ਉੱਥੇ ਪਤਾ ਕਰਨ ਵੀ ਕਿਹੜੀ ਥਾਂ ਤੇ ਲੇਕਿਨ ਹੋਇਆ ਹੈਗਾ।
ਕਿੰਨੇ ਲੋਕ ਸੀ ਜਿਹੜੇ ਮੋਟਰਸਾਈਕਲ ਤੇ ਸਵਾਰ ਸੀ?
ਦੋ ਦੋ ਸੀ ਸਵਾਰ ਸੀ।
ਕਿੰਦੇ ਨਾਲ ਐਕਸੀਡੈਂਟ ਹੋਇਆ ਹੈ?
ਇਹ ਦੱਸਦੇ ਟਰਾਲਾ ਨੇ, ਟਰਾਲਾ ਹੈਗਾ ਹੈ, ਉਹਦੇ ਨਾਲ ਹੋਇਆ ਸੀ।
ਅੱਛਾ, ਠੀਕ ਹੈ। ਤੁਸੀਂ ਹਸਪੀਟਲ ਲੈ ਕੇ ਪਹੁੰਚੇ ਹੋ?
ਹਾਂਜੀ, ਨਹੀਂ ਨਹੀਂ, ਅਸੀਂ ਨਹੀਂ ਪਹੁੰਚੇ, ਇਹ ਐਂਬੂਲੈਂਸ ਇੱਥੋਂ ਗਈ ਏ, ਉਹਨੇ ਪਹੁੰਚੇ। ਸਾਨੂੰ ਫੋਨ ਉੱਥੇ ਆਇਆ, ਉਹਨੇ ਕੀ ਕੀਤਾ ਨੇ ਵੀ ਇਸ ਤਰ੍ਹਾਂ ਐਕਸੀਡੈਂਟ ਹੋ ਗਿਆ ਤੇ ਉਹ ਟਰਾਲੇ ਵਾਲਾ ਭੱਜ ਚੱਲਾ ਹੈ।
ਮਰੀਜ਼ ਦੇ ਹਾਲਾਤ ਹੁਣ ਠੀਕ ਨੇ?
ਮਰੀਜ਼ ਦੇ ਹਾਲਾਤ ਹਾਲੀ ਦੂਜੇ ਕੀ ਅੰਦਰ ਟਾਂਕੇ ਟੂਕੇ ਲਾਉਂਦੇ ਪਏ ਨੇ, ਕਰਦੇ ਪਏ ਨੇ, ਹੂੰ, ਪਤਾ ਲੱਗੇ ਤੇ ਇੱਕ ਦਾ ਤਾਂ ਫ੍ਰੈਕਚਰ ਵਾਹਵਾ ਆ ਗਈ ਤੇ ਇੱਕ ਦਾ ਆਂਦੇ ਨੇ ਦੂਜੇ ਕੀ ਮਤਲਬ ਸੀਟੀ ਸਕੈਨ ਕਰਨਾ ਹੈ, ਪਤਾ ਲੱਗੇਗਾ, ਦਿਮਾਗ ਵਾਲੀ ਸੱਟਾਂ ਹੈਗੀਆਂ ਨੇ ਅੰਦਰ।
ਪਤਾ ਲੱਗਿਆ ਉਹ ਕੈਂਟਰ ਵਾਲਾ ਕੌਣ ਸੀ ਜਾਂ ਕਿਸ ਤਰ੍ਹਾਂ?
ਕੈਂਟਰ ਵਾਲਾ ਦਾ ਕੋਈ ਪਤਾ ਨਹੀਂ ਸੀ, ਉਹ ਫੜ ਲਿਆ ਨੇ, ਫੜੀ ਬੈਠੇ ਕੋਈ ਕਿਹੜੇ ਫੜਾ ਗਿਆ।
ਕੋਈ ਖੜੇ ਫੜਿਆ ਗਿਆ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ।